ਉਹ ਬਾਈ, ਇਮੀਗ੍ਰੇਸ਼ਨ ਵਾਲੇ ਸਾਰੇ ਠੱਗ ਨੇ ਯਾਰ। ਉਹ ਬੰਦੇ ਤੋਂ ਪੈਸੇ ਲੈ ਕੇ ਯਾਰ ਬਾਹਰ ਵੀਜ਼ਾ ਬੂਜੇ ਦਾ ਨਾਮ ਲੈ ਕੇ ਉਹ ਨਹੀਂ ਭੇਜਦੇ ਹੈਗੇ ਬਾਹਰ। ਭਾਨਾ ਸਿੱਧੂ ਬਾਈ ਸਾਰਿਆਂ ਨੂੰ ਚੱਕ ਰਿਹਾ ਇਮੀਗ੍ਰੇਸ਼ਨ ਵਾਲਿਆਂ ਨੂੰ ਯਾਰ।
ਦੂਰੇ ਕੀ ਕਰਦੇ ਦੂਰੇ ਕਾਲੀ ਜ਼ਬਾਨ ਵਾਲੇ ਲਵੇ? ਮੇਰੇ ਸਾਰੇ ਪਿੰਡ 'ਚ ਬੇਇੱਜ਼ਤੀ ਕਰਾਏਂਗੀ। ਮੈਂ ਤੈਨੂੰ ਸਾਰੇ ਪਿੰਡ 'ਚ ਲੱਭਦਾ ਫਿਰ ਰਿਹਾਗਾ। ਮੈਂ ਰੋਟੀ ਖਾਣ ਤੋਂ ਬੈਠੇ ਘਰੇ ਚੱਲ ਤੂੰ ਘਰੇ, ਤੈਨੂੰ ਮੈਂ ਦੱਸਦਾ ਪਤਾ।
ਨਾ ਨਾ, ਮੈਂ ਤਾਂ ਦੁੱਧ ਲੈਣ ਆਈ ਸੀ।
ਤੈਨੂੰ ਦਵਾਂ ਦੁੱਧ, ਚੱਲ।
ਲੈ ਭਰਜਾਈ, ਜੇ ਦੇਖ ਕੇ ਤੁਰਦਾ ਤੇਰੇ ਵਿੱਚ ਕਿਵੇਂ ਵੱਜਦਾ? ਤੇਰੇ ਵਿੱਚ ਵੱਜ ਗਿਆ, ਸਵਾਦ ਆ ਗਿਆ। ਇੱਕ ਵਾਰੀ ਹੋਰ ਵੱਜਾ।
ਉਹ ਆਹ ਕਾਲੀ ਜ਼ਬਾਨ ਵਾਲਾ ਕਿੱਥੇ ਬੈਠਿਆ? ਇਹਦਾ ਤਾਂ ਪਰਛਾਵਾਂ ਵੀ ਮਾੜਾ, ਇਹ ਤੋਂ ਤਾਂ ਪਰੇ ਹੋ ਕੇ ਹੀ ਲੰਘਦੇ ਆ।
ਹਾਂ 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 ਬਾਈ ਘੁੰਗਰੂ, ਕੀ ਹੋ ਗਿਆ?
ਉਹ ਬਾਈ, ਮੈਂ ਤਾਂ ਐ ਕਹਿਣ ਆਇਆ, ਤੇਰਾ ਸਾਈਕਲ ਠੀਕ ਹੋ ਗਿਆ, ਤੂੰ ਦੁਕਾਨ ਤੋਂ ਜਾ ਕੇ ਲੈ ਆਈ। ਓ ਜੱਸੀ, ਇੱਥੇ ਆ। ਓ ਜੱਸੀ, ਇੱਥੇ ਆ।
ਹਾਂ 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 ਬਾਈ ਘੁੰਗਰੂ, ਕੀ ਹੋ ਗਿਆ?
ਓ ਬਾਈ, ਮੈਂ ਤਾਂ ਐ ਕਹਿਣ ਆਇਆ, ਤੇਰਾ ਸਾਈਕਲ ਠੀਕ ਹੋ ਗਿਆ, ਤੂੰ ਦੁਕਾਨ ਤੋਂ ਜਾ ਕੇ ਲੈ ਆਈ।
ਠੀਕ ਆ ਬਾਈ, ਲੈ ਆਉਂਗਾ।
ਸਾਲਾ ਤੂੰ ਮੇਰੇ ਤੋਂ ਇੰਨਾ ਡਰੀ ਕਿਉਂ ਜਾਨਾ? ਮੈਂ ਕਿ ਬਿੱਲਾ ਬਦਮਾਸ਼ ਆ?
ਬਾਈ, ਬਿੱਲੇ ਬਦਮਾਸ਼ ਦਾ ਕੁੱਟਿਆ ਬੰਦਾ ਤਾਂ ਠੀਕ ਵੀ ਹੋ ਜਾਊਗਾ, ਪਰ ਆਹ ਜਿਹੜੀ ਤੇਰੀ ਕਾਲੀ ਜ਼ਬਾਨ ਆ ਨਾ, ਇਹਦਾ ਕੁੱਟਿਆ ਬੰਦਾ ਕਦੇ ਠੀਕ ਨਹੀਂ ਹੋਣਾ।
ਕੀ ਮਤਲਬ ਆ ਉਹ ਤੇਰਾ? ਮੇਰੀ ਇੰਨੀ ਵੀ ਕਾਲੀ ਜ਼ਬਾਨ ਨਹੀਂ ਹੈਗੀ। ਪਿੰਡ ਦੇ ਸਾਲੇ ਊਂ ਗੱਲਾਂ ਬਣਾਈ ਜਾਂਦੇ ਨੇ। ਜੇ ਮੇਰੀ ਕਾਲੀ ਜ਼ਬਾਨ ਹੁੰਦੀ ਨਾ, ਹੁਣ ਨੂੰ ਆ ਤੇਰਾ ਸਿਰ ਪਾਟਿਆ ਹੁੰਦਾ।
ਆਏ ਓ ਤੇਰੀ ਭੈਣ ਦੀ ਆ, ਪਟ ਗਿਆ ਸਿਰ ਕਾਲੀ ਜ਼ਬਾਨ ਵਾਲਿਆ। ਭੱਜ ਜਾ ਇੱਥੋਂ ਸਾਲਾ ਹਰਾਮੀ।
ਯਾਰ ਮੈਂ ਕੀ ਕਰਾਂ ਮੇਰੀ ਕਾਲੀ ਜ਼ਬਾਨ ਦਾ? ਜਿਹੜਾ ਕੁਛ ਬੋਲਦਾ ਸੱਚ ਹੋ ਜਾਂਦਾ ਯਾਰ। ਮੇਰਾ ਜੀ ਕਰਦਾ ਵੀ ਕਾਲੀ ਜ਼ਬਾਨ ਨੂੰ ਵੱਢ ਏ ਦੇ। ਨਾ ਯਾਰ, ਜੇ ਮੈਂ ਜੀਭ ਨੂੰ ਵੱਢ ਏ ਦਿਆ, ਫਿਰ ਮੇਰੇ ਤੋਂ ਆਹ ਕੁੱਤਾ ਵੀ ਨਹੀਂ ਡਰਨਾ ਹੈਗਾ। ਪਰ ਮੈਂ ਬੋਲਿਆ ਕਿਵੇਂ ਕਰੂੰਗਾ? ਆਵਾ ਬਾਬਾ ਨਾ ਯਾਰ, ਕੀ ਕਰਾਂ ਯਾਰ? ਯਾਰ ਜੀਭ ਵਾਲੀ ਸਕੀਮ ਤਾਂ ਯਾਰ ਕੈਂਸਲ ਹੀ ਕਰਦਾ। ਯਾਰ ਗਰਮੀ ਇੰਨੀ ਹੋ ਰਹੀ ਹੈ ਯਾਰ, ਕੀ ਕਰਾਂ, ਦਿਮਾਗ ਪਾਗਲ ਹੋ ਗਿਆ।
ਉਹ ਆਹ ਕਾਲੀ ਜ਼ਬਾਨ ਵਾਲਾ ਕਿੱਥੇ ਬੈਠਿਆ? ਇਹਦਾ ਤਾਂ ਪਰਛਾਵਾਂ ਵੀ ਮਾੜਾ, ਇਹ ਤੋਂ ਤਾਂ ਪਰੇ ਹੋ ਕੇ ਹੀ ਲੰਘਦੇ ਆ।
ਓਏ, ਕੀ ਹੋ ਗਿਆ ਤੈਨੂੰ? ਮੈਂ ਤੇਰਾ ਜੇਠ ਲੱਗਦਾ? ਕਿਵੇਂ ਘੁੰਡ ਕੱਢੀ ਜਾ ਰਿਹਾ ਨਵੀਂ ਬਹੂ ਵਾਂਗੂ? ਆ ਕੀ ਆ ਹੱਥ 'ਚ?
ਇਹ ਤਾਂ ਲੱਡੂ ਨੇ ਜੀ।
ਖਵਾ ਦੇ ਫਿਰ।
ਲੈ, ਤੁਹਾਡਾ ਵੀ ਕਰਾ ਦਿੰਦਾ ਜੀ ਮੂੰਹ ਮਿੱਠਾ।
ਕਿਹੜੀ ਖੁਸ਼ੀ 'ਚ ਓਏ?
ਮੇਰੀ ਸਰਕਾਰੀ ਨੌਕਰੀ ਲੱਗ ਗਈ ਜੀ, ਉਹ ਵੀ ਪਟਵਾਰੀ ਦੀ।
ਸਾਲੇ, ਮੂੰਹ ਤੇਰਾ ਚਪੜਾਸੀ ਵਰਗਾ, ਤੈਨੂੰ ਪਟਵਾਰੀ ਨੌਕਰੀ ਕਿਹਨੇ ਦੇਤੀ?
ਕਾਕਾ ਜੀ, ਅੱਜ ਕੱਲ ਮੂੰਹ ਦੇਖ ਕੇ ਨੌਕਰੀਆਂ ਨਹੀਂ ਮਿਲਦੀਆਂ, ਨਾ ਤੇਰੀਆਂ ਡਿਗਰੀਆਂ ਦੇਖ ਕੇ। ਪੈਸਾ ਲੱਗਦਾ ਪੈਸਾ, ਪੂਰਾ 10 ਲੱਖ ਰੁਪਇਆ ਦੇ ਆ, ਤਾਂ ਜਾ ਕੇ ਪਟਵਾਰੀ ਦੀ ਨੌਕਰੀ ਮਿਲੀ ਆ।
10 ਲੱਖ ਰੁਪਇਆ? ਜਿਹੜੇ ਸਾਲੇ ਇਹ 10-10 ਲੱਖ ਰੁਪਏ ਲੈਂਦੇ ਨੇ, ਇਹ ਤਾਂ ਫੜੇ ਨਹੀਂ ਜਾਂਦੇ ਹੈਗੇ। ਜੇ ਮੈਂ ਕਿਸੇ ਤੋਂ 10 ਰੁਪਏ ਵੱਧ ਵੀ ਲੈ ਲੈਣਾ, ਮੈਂ ਜਦੀ ਫੜਿਆ ਜਾਣਾ।
ਉਹ ਬਾਈ, ਉਹ ਨਹੀਂ ਫੜੇ ਜਾਂਦੇ, ਉਹਨਾਂ ਨੇ ਇੰਨੇ ਬੰਦੇ ਤਾਂ ਲਵਾਤੇ ਆਪਣੇ ਪਿੰਡ ਦੇ। ਆਪਣੇ ਪਿੰਡ ਦਾ ਗੈਰੀ ਪਤਾ ਬਾਈ? ਗੈਰੀ ਉਹਨੇ ਲਵਾਇਆ। ਇੱਕ ਮਿੰਟ ਬਾਈ। ਹੈਲੋ।
ਹੈਲੋ।
ਹਾਂਜੀ ਵੀਰੇ।
ਬਾਈ, ਜਿਨ੍ਹਾਂ ਨੂੰ ਤੂੰ 10 ਲੱਖ ਰੁਪਇਆ ਦਿੱਤਾ ਸੀ, ਉਹਨਾਂ ਤੇ ਐਂਟੀ ਕਰਪਸ਼ਨ ਵਾਲਿਆਂ ਦੀ ਰੇਡ ਪੈ ਗਈ, ਉਹ ਚੱਕ ਲਏ।
ਹਾਂ ਬਾਈ।
ਤੇਰੀ ਨੌਕਰੀ ਵੀ ਗਈ ਤੇ 10 ਲੱਖ ਰੁਪਏ ਵੀ ਗਏ।
ਕੀ ਹੋ ਗਿਆ ਬਾਈ? ਜੇ ਨਹੀਂ ਲੱਡੂ ਸਵਾਦ ਹੈਗੇ, ਤੂੰ ਮੈਨੂੰ ਦੇ ਦੇ ਯਾਰ, ਮੈਂ ਖਾ ਲਾਂਗਾ।
ਉਹ ਬਾਈ, ਹੋਣਾ ਕੀ ਸੀ ਯਾਰ, ਜਿਹੜੇ 10 ਲੱਖ ਰੁਪਏ ਦਿੱਤੇ ਸੀ ਉਹ ਵੀ ਗਏ ਤੇ ਜਿਹੜਾ ਬਾਈ ਨੌਕਰੀ ਮਿਲੀ ਸੀ ਉਹ ਵੀ ਗਈ। ਬਾਈ, ਤੇਰਾ ਬਹਿ ਜੇ ਬੇੜਾ, ਤੇਰੀ ਕਾਲੀ ਜ਼ਬਾਨ ਕਰਕੇ ਹੋਇਆ ਇਹ ਸਾਰਾ ਕੁਝ। ਬਾਈ, ਜਿਹੜੇ ਬੰਦੇ ਕਦੇ ਨਹੀਂ ਚੱਕੇ ਜਾਂਦੇ ਸੀ, ਅੱਜ ਉਹ ਵੀ ਚੱਕੇ ਗਏ ਤੇ ਮੇਰੇ 10 ਲੱਖ ਰੁਪਏ ਵੀ ਗਏ ਬਾਈ। ਬਾਈ, ਤੂੰ ਚਾਹਦਾ ਪਿੰਡ ਚੋਂ ਨਿਕਲ ਜਾ, ਚਾਹੇ ਸਾਰਾ ਪਿੰਡ ਇਕੱਠਾ ਹੋ ਕੇ ਤੈਨੂੰ ਬਾਹਰ ਕੱਢੂਗਾ। ਬਾਈ, ਲੰਘ ਜਾ ਇੱਥੋਂ ਯਾਰ। ਊਂ ਯਾਰ, ਕਰਤਾ ਸਾਰਾ ਕੰਮ ਖਰਾਬ।
ਡੱਬਾ ਲੈ ਜਾਣਾ ਕਿ ਨਹੀਂ? ਨਹੀਂ, ਮੈਂ ਖਾ ਲਾਂਗਾ।
ਜਾਂਦਾ ਕਿ ਨਹੀਂ ਇੱਥੋਂ?
ਸੜ ਜੇ ਮੇਰੀ ਕਾਲੀ ਜ਼ਬਾਨ, ਪਤਾ ਨਹੀਂ ਕੀ ਬੋਲ ਦਿੰਦੀ ਆ। ਚੱਲ ਜੋ ਹੋਇਆ ਚੰਗੇ ਲਈ ਹੋਇਆ। ਦੇਖਾਂ ਕੀ ਆ। ਆਏ ਹੋਏ ਰਸਗੁੱਲੇ, ਘਰੇ ਜਾ ਕੇ ਖਾਵਾਂ ਚਾਹ ਨਾਲ। ਚਲੋ, ਹਾਏ ਹਾਏ।
ਤੈ ਜਾਣਿਆ, ਦੇਖ ਕੇ ਨਹੀਂ ਤੁਰ ਸਕਦਾ? ਕਾਲੂ ਜਿਹਾ, ਸਾਰਾ ਦੁੱਧ ਮਧਵਾਤਾ ਮੇਰਾ। ਡੱਬੇ ਨੂੰ ਦੱਸ, ਡੱਬਾ ਹੀ ਦੇਖੀ ਜਾ ਰਿਹਾ ਕਾਲੂ ਜਿਹਾ।
ਲੈ ਭਰਜਾਈ, ਜੇ ਦੇਖ ਕੇ ਤੁਰਦਾ ਤੇਰੇ ਵਿੱਚ ਕਿਵੇਂ ਵੱਜਦਾ? ਤੇਰੇ ਵਿੱਚ ਵੱਜ ਗਿਆ, ਸਵਾਦ ਆ ਗਿਆ। ਇੱਕ ਵਾਰੀ ਹੋਰ ਵੱਜਾ।
ਤੈਨੂੰ ਸ਼ਰਮ ਨਹੀਂ ਆਉਂਦੀ, ਕੀ ਬੋਲੀ ਜਾ ਰਿਹਾ? ਮੈਂ ਮਾਰ ਮਾਰ ਥੱਪੜ ਮੂੰਹ ਲਾਲ ਕਰ ਦੂੰ।
ਸ਼ਰਮ ਦੀ ਕੀ ਗੱਲ ਆ? ਮੈਂ ਕਿਹੜਾ ਤੈਨੂੰ ਨਹਾਂਦੀ ਨੂੰ ਦੇਖ ਲਿਆ?
ਵੇ ਕੰਜਰ, ਆ ਜਾ, ਵਗ ਜਾ। ਜੇ ਤੇਰੇ ਨਾਲ ਖੜੀ ਨੂੰ ਮੈਨੂੰ ਕਿਸੇ ਨੇ ਦੇਖ ਲਿਆ ਨਾ, ਪਿੰਡ ਵਾਲੇ 100 ਗੱਲਾਂ ਬਣਾਉਣਗੇ। ਜਾ ਭੱਜ ਜਾ ਆਪਣਾ ਸੜਿਆ ਜਿਹਾ ਡੱਬਾ ਲੈ ਕੇ।
ਮੈਂ ਤਾਂ ਆਪ ਇਹੀ ਸੋਚਦਾ ਵੀ ਪਿੰਡ ਵਾਲੇ 100 ਗੱਲਾਂ ਬਣਾਉਣ। ਜੇ ਪਿੰਡ ਵਾਲੇ ਗੱਲਾਂ ਬਣਾਉਣਗੇ ਤਾਂ ਇਹਦਾ ਘਰ ਵਾਲਾ ਇਹਦੇ ਨਾਲ ਲੜੂਗਾ, ਫਿਰ ਮੇਰੇ ਨਾਲ ਗੱਲ ਬਣ ਜੂਗੀ। ਇਹਦਾ ਘਰ ਵਾਲਾ ਕਿੱਥੇ ਲੜਦਾ ਇਹਦੇ ਨਾਲ, ਉਹ ਤਾਂ ਇਹਨੂੰ ਪਿਆਰ ਏ ਬਹੁਤ ਕਰਦਾ।
ਕੀ ਕਹਿ ਰਿਹਾ ਵੇ?
ਕੁਛ ਨੀ, ਕੁਛ ਨੀ ਭਰਜਾਈ, ਮੈਂ ਕਹਿ ਰਿਹਾ ਗੋਗਾ ਤੇਰੇ ਨਾਲ ਲੜਦਾ ਤਾਂ ਨਹੀਂ?
ਨਾ ਨਾ, ਉਹ ਨਹੀਂ ਲੜਦਾ ਹੈਗਾ ਮੇਰੇ ਨਾਲ, ਉਹ ਤਾਂ ਪਿਆਰ ਹੀ ਬਹੁਤ ਕਰਦਾ। ਜੇ ਉਹਨੂੰ ਕੋਈ ਊਂ ਚੁਗਲੀ ਵੀ ਕਰਦੇ ਨਾ ਮੇਰੀ, ਉਹ ਤਾਂ ਵੀ ਨਹੀਂ ਮੰਨਦਾ ਹੈਗਾ, ਇੰਨਾ ਪਿਆਰ ਕਰਦਾ।
ਸਾਲੀ ਇਹ ਕੀ ਕਰ ਰਹੀ ਉਰੇ? ਮੈਂ ਰੋਟੀ ਤੋਂ ਬੈਠਿਆ ਘਰੇ, ਮੈਂ ਸਾਰੇ ਪਿੰਡ 'ਚ ਲੱਭ ਲਿਆ। ਸਾਲੀ ਘੁੰਗਰੂ ਨਾਲ ਕਾਲੀ ਜ਼ਬਾਨ ਨਾਲ ਅੱਖ ਮਟੱਕੇ ਕਰ ਰਹੀ ਹੈਗੀ। ਮੈਂ ਪੁੱਛਦਾ ਇਹਨੂੰ।
ਉਹਦਾ ਚੱਲ ਭਰਜਾਈ, ਮੈਨੂੰ ਵੀ ਪਤਾ ਤੈਨੂੰ ਪਿਆਰੇ ਬਾਤ ਕਰਦਾ ਹਨਾ, ਜੇ ਤੇਰੇ ਘਰ ਵਾਲੇ ਨੂੰ ਪਤਾ ਲੱਗ ਗਿਆ ਨਾ, ਤੇਰੀਆਂ ਜੂੜੀਆਂ ਪੱਟੂਗਾ ਉਹ।
ਤੇਰੀ ਭੈਣ ਦੀ ਉਰੇ ਕੀ ਕਰਦੇ ਤੂੰ ਉਰੇ ਕਾਲੀ ਜ਼ਬਾਨ ਵਾਲੇ ਲਵੇ? ਮੇਰੇ ਸਾਰੇ ਪਿੰਡ 'ਚ ਬੇਇੱਜ਼ਤੀ ਕਰਾਏਂਗੀ। ਮੈਂ ਤੈਨੂੰ ਸਾਰੇ ਪਿੰਡ 'ਚ ਲੱਭਦਾ ਫਿਰ ਰਿਹਾਗਾ। ਮੈਂ ਰੋਟੀ ਖਾਣ ਤੋਂ ਬੈਠੇ ਘਰੇ, ਚੱਲ ਤੂੰ ਘਰੇ, ਤੈਨੂੰ ਮੈਂ ਦੱਸਦਾ ਪਤਾ।
ਨਾ ਨਾ, ਮੈਂ ਤਾਂ ਦੁੱਧ ਲੈਣ ਆਈ ਸੀ ਜੀ।
ਤੈਨੂੰ ਦਵਾਂ ਦੁੱਧ, ਚੱਲ।
ਮੈਂ ਕਿੱਥੇ ਆਵਾਂ ਕਾਲੀ ਜ਼ਬਾਨ ਵਾਲਾ ਹੈ, ਸਾਲੇ ਦੀਆਂ ਲੱਤਾਂ ਤੋੜ ਦੂੰ। ਲੈ ਅੱਜ ਤਾਂ ਤੇਰੀਆਂ ਤਾਂ ਲੈ ਵੀ ਕੁੜੀਏ ਲੱਤਾਂ ਟੁੱਟੀਆਂ ਫਿਰ। ਤੂੰ ਤਾਂ ਕਹਿੰਦੀ ਸੀ ਵੀ ਮੈਨੂੰ ਮੇਰਾ ਘਰ ਵਾਲਾ ਬਹੁਤ ਪਿਆਰ ਕਰਦਾ, ਦੇਖ ਲੈ ਪਿਆਰ ਤਾਂ ਤੈਨੂੰ ਘਰੇ ਜਾ ਕੇ ਕਰੂਗਾ। ਘੁੰਗਰੂ, ਇਹ ਗੱਲ ਤਾਂ ਯਾਰ ਦੇਖ ਤੇਰੀ ਮਾੜੀ ਆ, ਤੈਨੇ ਸਵੇਰ ਦੇ ਨੇ ਕਿੰਨੇ ਘਰ ਉਜਾੜਤੇ ਯਾਰ। ਮੇਰਾ ਜੀ ਕਰਦਾ ਵੀ ਮਰ ਜਾ ਯਾਰ, ਮੈਨੇ ਤੜਕੀ ਦੇ ਕਿੰਨੇ ਘਰ ਉਜਾੜਤੇ ਯਾਰ। ਮੈਂ ਨਹਿਰ 'ਚ ਨਾ ਛਾਲ ਮਾਰ ਜਾ, ਪਰ ਯਾਰ ਮੈਂ ਨਹਿਰ 'ਚ ਤਾਂ ਡੁੱਬ ਜਾਵਾਂਗਾ, ਨਹੀਂ ਪਹਾੜੀ ਤੋਂ ਛਾਲ ਮਾਰਦਾ, ਪਰ ਯਾਰ ਲੱਤ ਟੁੱਟ ਜੂਗੀ, ਕੀ ਕਰਾਂ। ਚੱਲ ਇਹ ਸਕੀਮ ਕੈਂਸਲ ਯਾਰ, ਅੱਗੇ ਚੱਲਦੇ ਆਪਾਂ।
ਆਏ ਹਾਏ ਪ੍ਰਮਾਤਮਾ, ਨਜ਼ਾਰਾ ਆ ਗਿਆ ਅੱਜ ਤਾਂ।
ਕੀ ਹੋ ਗਿਆ ਬਾਈ, ਬੜਾ ਖੁਸ਼ ਜਿਹਾ ਹੋ ਰਿਹਾ ਯਾਰ?
ਸਾਲਾ ਇਹ ਕਿੱਥੋਂ ਲੱਗ ਗਿਆ ਮੱਥੇ ਕਾਲੀ ਜ਼ਬਾਨ ਵਾਲਾ? ਹਾਂ ਬਾਈ।
ਬਾਈ ਬੜਾ ਖੁਸ਼ ਜਿਹਾ ਹੋ ਰਿਹਾ ਯਾਰ।
ਉਹ ਬਾਈ ਯਾਰ ਤੂੰ ਪੁੱਛਣਾ ਬਸ ਯਾਰ, ਤੂੰ ਕੁਛ ਬੋਲੇ ਨਾ ਬਾਈ ਯਾਰ।
ਦੱਸ ਤਾਂ ਦੇ ਬਾਈ ਯਾਰ।
ਉਹ ਬਾਈ ਯਾਰ ਮੈਨੇ ਮੇਰਾ ਫਾਈਲ ਲਵਾਈ ਹੈ ਯਾਰ ਮੈਨੇ ਫੁੱਲੇ ਤਕੜੇ ਏਜੰਟ ਤੋਂ।
ਹਾਂ ਬਾਈ।
ਬਈ ਮੇਰਾ ਵੀਜ਼ਾ ਆ ਜਾਊਗਾ ਹੁਣ।
ਵੀ ਜਾਊਗਾ ਬਾਈ?
ਹਾਂ ਬਈ, ਤੇਰਾ ਬਾਈ ਤਾਂ ਚੱਲਿਆ ਕੈਨੇਡਾ ਹੁਣ।
ਫਿਰ ਬਾਈ ਪਾਰਟੀ ਯਾਰ।
ਉਹ ਬਾਈ ਜਦੋਂ ਮੈਂ ਬਾਹਰ ਜਾਊਂਗਾ ਨਾ ਯਾਰ, ਤੈਨੂੰ ਪਾਰਟੀ ਕਰਕੇ ਜਾਊਂਗਾ ਫੁੱਲੇ ਤਕੜੀ। ਬਾਈ ਬਣ ਕੇ 10 ਦਿਨ ਮੇਰੇ ਤੂੰ ਮੱਥੇ ਨਾ ਲੱਗੀ ਯਾਰ, ਤੈਨੂੰ ਡਾਲਰ ਭੇਜਿਆ ਕਰੂੰਗਾ ਬਾਈ ਯਾਰ, ਤੂੰ ਬਸ ਚੁੱਪੇ ਕਰ ਜਾ ਯਾਰ।
ਓ ਯਾਰ ਗੱਲ ਤਾਂ ਸੁਣ ਲੈ ਯਾਰ।
ਉਹ ਬਾਈ ਯਾਰ ਚੁੱਪ ਕਰ ਜਾ ਬਾਈ ਬਣਾ, ਹੱਥ ਬੰਨ ਕੇ ਬੇਨਤੀ ਆ ਯਾਰ ਤੈਨੂੰ, ਬਸ ਤੂੰ ਆਪਦੀ ਕਾਲੀ ਜ਼ਬਾਨ ਚੁੱਪ ਬੰਦ ਰੱਖ ਬਾਈ ਬਣੇ।
ਬਾਈ ਯਾਰ ਪਾਰਟੀ ਤਾਂ ਦੇ ਜਾ ਯਾਰ।
ਉਹ ਬਾਈ ਤੂੰ ਟੈਨਸ਼ਨ ਨਾ ਲੈ ਯਾਰ, ਤੈਨੂੰ ਪਾਰਟੀ ਪੱਕਾ ਕਰਕੇ ਜਾਊਂਗਾ ਯਾਰ।
ਓ ਬਾਈ ਯਾਰ ਇਮੀਗ੍ਰੇਸ਼ਨ।
ਉਹ ਬਾਈ ਤੂੰ ਚੁੱਪੇ ਕਰ ਜਾ ਯਾਰ, ਇਮੀਗ੍ਰੇਸ਼ਨ ਨੇ ਗੱਲ ਨਾ ਛੇੜ ਯਾਰ, ਤੈਨੂੰ ਫੁੱਲੇ ਤਕੜੀ ਪਾਰਟੀ ਕਰਕੇ ਜਾਊਂਗਾ ਯਾਰ।
ਓ ਬਾਈ ਗੱਲ ਤਾਂ ਸੁਣ ਲੈ ਯਾਰ, ਮੈਂ ਉਹ ਨਹੀਂ ਕਹਿ ਰਿਹਾ। ਓ ਬਾਈ ਇਮੀਗ੍ਰੇਸ਼ਨ ਵਾਲੇ ਸਾਰੇ ਠੱਗ ਨੇ ਯਾਰ, ਉਹ ਬੰਦੇ ਤੋਂ ਪੈਸੇ ਲੈ ਕੇ ਯਾਰ ਬਾਹਰ ਵੀਜ਼ਾ ਬੂਜੇ ਦਾ ਨਾਮ ਲੈ ਕੇ ਉਹ ਨਹੀਂ ਭੇਜਦੇ ਹੈਗੇ ਬਾਹਰ। ਭਾਨਾ ਸਿੱਧੂ ਬਾਈ ਸਾਰਿਆਂ ਨੂੰ ਚੱਕ ਰਿਹਾ ਇਮੀਗ੍ਰੇਸ਼ਨ ਵਾਲਿਆਂ ਨੂੰ ਯਾਰ।
ਬਾਈ ਉਹ ਨਹੀਂ ਇਹੋ ਜਿਹੇ ਹੈਗੇ ਯਾਰ, ਉਹ ਨਹੀਂ ਦਬਦੇ ਹੈਗੇ ਬਾਈ। ਉਹਨਾਂ ਨੇ ਮੈਨੂੰ ਗਾਰੰਟੀ ਦੀ ਆ ਵੀ ਤੇਰਾ 100% ਵੀਜ਼ਾ ਆਊਗਾ। ਲੋਕ ਕਹਿੰਦੇ ਨੇ ਨਾ ਤੇਰੀ ਕਾਲੀ ਜ਼ਬਾਨ ਆ, ਤੇਰੀ ਐਤਕੀ ਮੈਂ ਕਾਲੀ ਜ਼ਬਾਨ ਵੀ ਝੂਠੀ ਪਾਊਂਗਾ, ਦੇਖ ਲਈ ਤੇਰੇ ਸਾਹਮਣੇ ਆ। ਹੈਲੋ ਬਾਈ।
ਹੈਲੋ।
ਹੈਲੋ ਬਾਈ, ਕੌਣ ਬਾਈ?
ਬਾਈ, ਜਿਹੜੇ ਏਜੰਟ ਤੋਂ ਤੈਂ ਫਾਈਲ ਲਵਾਈ ਸੀ ਨਾ?
ਹਾਂ ਬਾਈ।
ਉਹਦਾ ਭਾਨੇ ਸਿੱਧੂ ਨਾਲ ਪੰਗਾ ਪੈ ਗਿਆ ਬਾਈ, ਉਹਦਾ ਦਫ਼ਤਰ ਬੰਦ ਕਰਕੇ ਭੱਜ ਗਏ।
ਅੱਛਾ ਬਾਈ ਯਾਰ, ਹੁਣ ਫਿਰ ਬਾਈ?
ਹੁਣ ਕੀ ਬਾਈ, ਤੇਰੇ 20 ਲੱਖ ਰੁਪਇਆ ਵੀ ਡੁੱਬ ਗਿਆ, ਜਿਹੜਾ ਕਿੱਲਾ ਗਹਿਣੇ ਰੱਖਿਆ ਸੀ ਬਾਈ, ਨਾ ਉਹ ਛੁੱਟੇ ਤੇਰਾ।
ਬਾਈ, ਹੁਣ ਫਿਰ ਮੈਂ ਕੀ ਕਰਾਂ ਯਾਰ?
ਕਰਨਾ ਕੀ ਆ ਬਾਈ, ਕੋਈ ਪ੍ਰਾਈਵੇਟ ਨੌਕਰੀ ਲੱਭ ਲੈ ਹੁਣ, ਹੋਰ ਕੀ ਹੋਊਗਾ।
ਚੱਲ ਠੀਕ ਆ ਬਈ ਯਾਰ। ਤੇਰੀ ਭੈਣ ਦੀ ਕਾਲੀ ਜ਼ਬਾਨ ਨਾਲ ਮੈਂ ਤੇਰੇ ਕਰਕੇ ਮੇਰਾ ਕਿੱਲਾ ਵਗ ਗਿਆ, ਸਾਰੇ ਪੈਸੇ ਵਗ ਗਏ। ਤੇਰੀ ਵੜ ਜੇ ਜ਼ਬਾਨ, ਮੈਂ ਤਾਂ ਕਹਿ ਰਿਹਾ ਸਾਲਾ, ਤੇਰੀ ਟੁੱਟ ਜੇ ਜ਼ਬਾਨ, ਜਾ ਭੱਜ ਉਰੋਂ ਸਾਲਾ। ਸਰਕਾਰ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਚਿੱਟੇ ਵਾਲਿਆਂ ਨੂੰ ਬਾਅਦ ਚ ਚੱਕਿਓ, ਪਹਿਲਾਂ ਸਾਲੇ ਕਾਲੀ ਜ਼ਬਾਨ ਵਾਲਿਆਂ ਨੂੰ ਚੱਕੋ। ਜੇ ਇੰਨਾ ਨੁਕਸਾਨ ਤਾਂ ਚਿੱਟੇ ਵਾਲੇ ਨਹੀਂ ਕਰਦੇ ਹੈਗੇ ਜਿੰਨਾ ਸਾਲਾ ਕਾਲੀ ਜ਼ਬਾਨ ਵਾਲਾ ਕਰ ਰਿਹਾ ਹੈਗਾ। ਇਹਨੂੰ ਚੱਕ ਲੋ, ਚੱਕ ਲੋ।
ਓ ਬਾਈ, ਉਰੇ ਆਈ।
ਹਾਂਜੀ।
ਬੈਠ ਬਾਈ, ਲੈ ਮੂੰਹ ਮਿੱਠਾ ਕਰ।
ਕਾਹਦੀ ਖੁਸ਼ੀ ਚ ਬਾਈ?
ਬਾਈ, ਤੇਰਾ ਰਿਸ਼ਤਾ ਹੋ ਗਿਆ ਯਾਰ।
ਤੈਨੂੰ ਕਿਹਨੇ ਦੱਸਿਆ ਯਾਰ?
ਬਾਈ ਯਾਰ, ਮੈਨੂੰ ਪਤਾ ਲੱਗ ਗਿਆ ਯਾਰ, ਤੈਨੇ ਤਾਂ ਨਹੀਂ ਕੁਛ ਕਰਾ ਖਵਾਇਆ ਹੈਗਾ ਯਾਰ। ਲੈ ਕਰ ਮੂੰਹ ਮਿੱਠਾ।
ਸਾਲਾ ਤੈਨੂੰ ਦੱਸ ਕਿਵੇਂ ਦਿਆਂ ਬਾਈ, ਮੈਂ ਤਾਂ ਤੇਰੇ ਤੱਕ ਗੱਲ ਹੀ ਨਹੀਂ ਪਹੁੰਚਾਉਣੀ ਚਾਹ ਰਿਹਾ ਸੀ।
ਆ ਬਾਈ, ਮੈਨੂੰ ਪਤਾ ਲੱਗ ਗਿਆ ਯਾਰ ਕਿਸੇ ਨੇ।
ਬਸ ਬਾਈ, ਲੱਗ ਗਿਆ, ਇੱਥੇ ਹੀ ਰੁਕ ਜਾ ਯਾਰ, ਮੈਂ ਬਹੁਤ ਮਸਾਂ ਹੋਇਆ ਬਾਈ ਬਣ ਕੇ, ਤੂੰ ਨਾ ਬੋਲ।
ਫਿਰ ਯਾਰ ਤੂੰ ਤਾਂ ਕਰਾ ਦੇ ਮੂੰਹ ਮਿੱਠਾ ਯਾਰ।
ਬਾਈ ਮੂੰਹ ਮਿੱਠਾ ਤੈਨੂੰ ਵਿਆਹ 'ਚ ਬਾਅਦ 'ਚ ਬੁਲਾ ਲੂੰਗਾ ਬਾਈ, ਵਿਆਹ ਹੋ ਗਿਆ ਜਦ ਤੈਨੂੰ ਅਲੱਗ ਪਾਰਟੀ ਦੇ ਦੂੰਗਾ, ਪਰ ਤੂੰ ਪਹਿਲਾਂ ਭਾਈ ਬਣ ਕੇ ਨਾ ਦਿਖ।
ਓ ਯਾਰ, ਤੂੰ ਮੇਰਾ ਮੂੰਹ
ਬਾਈ ਚੁੱਪ ਰਹਿ, ਮੂੰਹ ਮਿੱਠਾ ਕਰਾ ਦੂੰਗਾ।
ਬਰਫੀਆਂ ਦਾ ਡੱਬਾ ਲੈਣ ਦੇ ਯਾਰ।
ਬਾਈ ਮੈਂ ਤੈਨੂੰ ਫੇਰ ਮਿਲਦਾ ਯਾਰ।
ਓ ਯਾਰ, ਬੈਠ ਤਾਂ ਜਾ ਯਾਰ।
ਓ ਯਾਰ ਬਾਈ, ਮੈਂ ਮਿਲਦਾ ਤੈਨੂੰ।
ਓ ਬਾਈ, ਉਰੇ ਤਾਂ ਆ ਯਾਰ।
ਬਾਈ ਤੈਨੂੰ ਦੱਸਿਆ ਕਿਹਨੇ? ਮੈਨੂੰ ਨਾਂ ਦੱਸ ਬੰਦੇ ਦਾ ਯਾਰ।
ਓ ਯਾਰ, ਸਾਰੇ ਪਿੰਡ 'ਚ ਤੇਰੀ ਗੱਲ ਫੈਲ ਰਹੀ ਆ ਯਾਰ।
ਯਾਰ ਫੈਲਣ ਨੂੰ ਮੈਂ ਕਿਹੜਾ ਭਜਾ ਕੇ ਲਿਆਇਆ ਬਾਈ, ਤੈਨੂੰ ਕਿਹੜੇ ਨੇ ਦੱਸਿਆ ਇਹ ਦੱਸ।
ਓ ਯਾਰ, ਸਾਰੇ ਪਿੰਡ 'ਚ ਰੌਲਾ ਪੈ ਰਿਹਾ। ਚੱਲ ਇਹ ਗੱਲ ਛੱਡ ਤੂੰ।
ਹਾਂ ਬਾਈ।
ਵਿਆਹ ਤਾਂ ਤੂੰ ਕਰਾ ਲੇਗਾ, ਵਧੀਆ ਗੱਲ ਆ, ਛੇਤੀ ਵਿਆਹ ਕਰਾ ਲਾ। ਅੱਜ ਕੱਲ ਦੀਆਂ ਕੁੜੀਆਂ ਰਿਸ਼ਤਾ ਕਿਤੇ ਹੋਰ ਕਰਾਂਦੀਆਂ ਨੇ, ਭੱਜ ਕਿਤੇ ਹੋਰ ਜਾਂਦੀਆਂ ਨੇ।
ਉਹ ਬਾਈ ਬਣ ਕੇ ਚੁੱਪ ਰਹਿ ਯਾਰ, ਤੂੰ ਤਾਂ ਜਿਹੜਾ ਕੁਝ ਕਹਿਣਾ ਬਾਈ ਕਹਿਣਾ ਬਾਅਦ ਚ, ਸੱਚ ਪਹਿਲਾਂ ਹੁੰਦਾ। ਚੁੱਪ ਰਹਿ ਬਾਈ, ਤੇਰਾ ਮੂੰਹ ਮਿੱਠਾ ਕਰਾ ਦੂੰਗਾ। ਕਿਹਾ ਜਿਹਾ ਤੇਰਾ ਡਾਮਰੂ ਵਰਗਾ ਮੂੰਹ ਆ, ਇਹ ਡਾਮਰੂ ਵਰਗੇ ਮੂੰਹ ਚੋਂ ਕੁਛ ਨਾ ਕੱਢ ਕਾਲੀ ਜ਼ਬਾਨ ਵਾਲਿਆ। ਸਾਲਾ ਤੈਨੂੰ ਕਿਹਨੇ ਦੱਸਤਾ ਯਾਰ? ਪਹਿਲਾਂ ਤਾਂ ਮੈਂ ਉਹਨੂੰ ਫੜਾਂ ਜਾ ਕੇ ਜਿਹਨੇ ਤੈਨੂੰ ਦੱਸਿਆ। ਤੇਰੀ ਤਾਂ ਗੱਲ ਮੈਨੂੰ ਸੱਚ ਹੁੰਦੀ ਲੱਗਦੀ ਆ। ਬਾਈ ਮੈਂ ਤੈਨੂੰ 10,000 ਰੁਪਏ ਦੇਣਾ, ਬਾਈ ਬਣ ਕੇ ਪਿੰਡ ਤੋਂ ਦੂਰ ਵਗ ਜਾ 10 ਕੁ ਦਿਨਾਂ ਵਾਸਤੇ, ਜਦ ਤੱਕ ਮੇਰਾ ਵਿਆਹ ਨਹੀਂ ਹੁੰਦਾ ਯਾਰ।
ਬਾਈ, ਤੈਨੂੰ ਤੇਰਾ ਡੈਡੀ ਲੱਭਦਾ ਫਿਰਦਾ।
ਕਿਉਂ, ਕੀ ਹੋ ਗਿਆ ਬਾਈ?
ਬਾਈ, ਜਿਹੜੀ ਕੁੜੀ ਨਾਲ ਤੇਰਾ ਰਿਸ਼ਤਾ ਹੋਇਆ ਸੀ, ਉਹਦਾ ਉਹਦੇ ਘਰਦਿਆਂ ਨੇ ਨੀਂਦ ਦੀ ਗੋਲੀ ਦੇ ਕੇ ਭੱਜ ਗਈ।
ਤੇਰੀ ਭੈਣ ਨੂੰ ਤੇਰੀ ਨੂੰ। ਫਿਰ ਹੁਣ ਬਾਈ?
ਹੁਣ ਬਾਈ ਤੈਨੂੰ ਤੇਰਾ ਡੈਡੀ ਘਰੇ ਬੁਲਾ ਰਿਹਾ।
ਭੈਣ ਦਾ ਯਾਰ, ਕਾਲੀ ਜ਼ਬਾਨ ਵਾਲਾ।
ਕੀ ਹੋ ਗਿਆ ਬਾਈ?
ਸਾਲਾ ਤੂੰ ਕੁਛ ਨਾ ਕੱਢਿਆ ਕਰ ਪੁੱਛ।
ਓ ਬਾਈ
ਕੀ ਤੇਰੀ, ਇੱਕ ਤੂੰ ਸਾਲਾ ਇਹ ਜੀ ਫੁੱਦੂ ਖਬਰਾਂ ਲੈ ਕੇ, ਭੈਣ ਦੇ ਯਾਰ, ਪਤਾ ਤਾਂ ਭੈਣ ਦੇ ਤੂੰ ਓਏ।
ਬਾਈ ਸਤਿ ਸ੍ਰੀ ਅਕਾਲ, ਉਮੀਦ ਕਰਦਾ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਊਗੀ। ਸਾਡੀ ਹੋਰ ਨਵੀਂ ਵੀਡੀਓ ਦੇਖਣ ਲਈ Doctor Goga Team YouTube channel ਨੂੰ ਕਰੋ ਸਬਸਕ੍ਰਾਈਬ।
ਤੇ ਬਾਈ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ ਤੇ ਸਬਸਕ੍ਰਾਈਬ ਵੀ ਕਰ ਲਓ। ਫਿਰ ਸਾਨੂੰ ਦੱਸੋ ਕਮੈਂਟਾਂ 'ਚ ਵੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ। ਧੰਨਵਾਦ।